ਹੈਲੋ ਪਿਆਰੇ ਬੱਚੋ, ਸੋ ਆਗੇ ਜੀ ਆਪਾਂ ਕਿਸ਼ੋਰ ਅਵਸਥਾ ਵੱਲ ਲੈਸਨ ਦਾ ਨਾਂ ਹੈਗਾ ਤੁਹਾਡੇ ਕੋਲ। ਤੇ ਤੁਸੀਂ ਦੇਖੋ ਜੀ, ਤੁਹਾਡੇ ਕੋਲ ਆਪਾਂ ਕਲਰ ਸਿਲੈਕਟ ਕਰ ਲਈਏ ਰੈੱਡ। ਸੋ ਲੋ ਜੀ, ਕਿਸ਼ੋਰ ਅਵਸਥਾ ਵੱਲ। ਠੀਕ ਹੈ ਜੀ, ਸੋ ਇਹ ਚੈਪਟਰ ਦਾ ਨਾਂ ਹੈ। ਤਾਂ ਹੁਣ ਜ਼ਰਾ ਦੇਖੋ ਜੀ, ਤੁਹਾਡੇ ਕੋਲ ਕੀ ਕਹਿ ਰਿਹਾ ਹੈਗਾ। ਅੰਡਾਣੂ ਅਤੇ ਸ਼ੁਕਰਾਣੂ ਨਿਸ਼ੇਚਨ ਹੋਣ ਤੇ ਡੈਸ਼ ਬਣਦਾ ਹੈ। ਸੋ ਯੁਗਮਜ। ਠੀਕ ਹੈ। ਅੰਤਰਸਾਵੀ ਗ੍ਰੰਥੀਆਂ ਹਾਰਮੋਨ ਨੂੰ ਸਿੱਧੇ ਡੈਸ਼ ਛੱਡਦੀਆਂ ਹਨ। ਠੀਕ ਹੈ ਜੀ, ਲਹੂ ਵਿੱਚ, ਸਿੱਧਾ ਲਹੂ ਵਿੱਚ ਛੱਡਦੀਆਂ। ਡੈਸ਼ ਦੇ ਲਿੰਗੀ ਗੁਣ ਸੂਤਰ ਜਨਮ ਤੋਂ ਪਹਿਲਾਂ ਬੱਚੇ ਦਾ ਲਿੰਗ ਨਿਰਧਾਰਨ ਕਰਦੇ ਹਨ। ਸੋ ਪਿਤਾ ਦੇ। ਬੜਾ ਇੰਪੋਰਟੈਂਟ ਕੁਐਸਚਨ ਹੈ, ਪੇਪਰ ਚ ਆਇਆ। ਗ੍ਰੰਥੀਆਂ ਦੁਆਰਾ ਰਸਾਅ ਕੀਤੇ ਰਸਾਇਣਿਕ ਪਦਾਰਥਾਂ ਨੂੰ ਡੈਸ਼ ਕਹਿੰਦੇ ਹਨ। ਹਾਰਮੋਨ ਕਹਿੰਦੇ ਆ ਜੀ, ਹਾਰਮੋਨ। ਪ੍ਰੌੜ੍ਹ ਅਵਸਥਾ ਵਿੱਚ ਚਿਹਰੇ ਦੀ ਫਿੰਸੀਆਂ ਡੈਸ਼ ਡੈਸ਼ ਗ੍ਰੰਥੀਆਂ ਦੀ ਕਿਰਿਆਸ਼ੀਲ। ਠੀਕ ਹੈ, ਤੇਲ ਅਤੇ ਪਸੀਨਾ, ਤੇਲ ਅਤੇ ਪਸੀਨਾ ਗ੍ਰੰਥੀਆਂ ਦੀ। ਠੀਕ ਹੈ ਜੀ, ਸੋ ਹੋ ਗਿਆ ਜੀ, ਚੱਲੀਏ ਅੱਗੇ। ਹੁਣ ਆਪਾਂ ਠੀਕ ਗਲਤ ਲਾਣੇ ਨੇ। ਕਹਿੰਦਾ ਕਿਸ਼ੋਰਾਂ ਨੂੰ ਸੰਤੁਲਿਤ ਭੋਜਨ ਦੀ ਜ਼ਰੂਰਤ ਨਹੀਂ ਹੁੰਦੀ। ਖਿਆਲ ਰੱਖਿਓ ਜੀ, ਸੰਤੁਲਿਤ ਭੋਜਨ ਦੀ ਹਰ ਬੰਦੇ ਨੂੰ ਜ਼ਰੂਰਤ ਹੈ। ਸੋ ਇਹ ਕਹਿੰਦਾ ਨਹੀਂ ਹੁੰਦੀ, ਇਹਦਾ ਮਤਲਬ ਗਲਤ ਹੈ। ਮਾਸਿਕ ਚੱਕਰ ਦਾ ਬੰਦ ਹੋਣਾ, ਠੀਕ ਹੈ, ਰਜੋ ਦਰਸ਼ਨ ਕਹਾਂਦਾ ਹੈ, ਗਲਤ ਹੈ ਜੀ। ਅੰਡਕੋਸ਼ ਟੈਸਟੋਸਟੇਰੋਨ ਹਾਰਮੋਨ ਨੂੰ ਉਤਪੰਨ ਕਰਦਾ ਹੈ, ਠੀਕ ਹੈ ਜੀ, ਇਹ ਵੀ ਗਲਤ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਹੈਗਾ ਤੁਹਾਡੇ ਕੋਲ ਚੌਥਾ ਜਿਹੜਾ ਲਾਰਵਾ ਦੇ ਪ੍ਰੌੜ੍ਹ ਬਣਨ ਦੀ ਕਿਰਿਆ ਨੂੰ ਕਾਇਆ ਪਰਿਵਰਤਨ ਕਹਿੰਦੇ ਹਨ, ਠੀਕ ਹੈ। ਸਰੀਰ ਦੇ ਵਾਧੇ ਹਾਰਮੋਨ ਦਾ ਯੋਗਦਾਨ ਬਹੁਤ ਘੱਟ ਹੈ, ਜ਼ਿਆਦਾ ਹੁੰਦਾ, ਸੋ ਗਲਤ ਹੈ। ਤਾਂ ਕੁੱਲ ਮਿਲਾ ਕੇ ਪਹਿਲਾ ਗਲਤ, ਦੂਜਾ ਗਲਤ, ਤੀਜਾ ਗਲਤ, ਚੌਥਾ ਸਹੀ, ਪੰਜਵਾਂ ਗਲਤ, ਸਾਰੀ ਗਲਤੀਆਂ ਲਗਭਗ। ਹੁਣ ਮਿਲਾਣਾ ਹੈ, ਠੀਕ ਹੈ ਜੀ, ਕਾਲਮ ਨੂੰ ਮਿਲਾਣਾ ਹੈਗਾ। ਸੋ ਪਹਿਲੇ ਤੇ ਆ ਗਿਆ ਲੁੱਬਾ ਗ੍ਰੰਥੀ, ਠੀਕ ਹੈ ਜੀ, ਇਹਦਾ ਮਿਲੂਗਾ ਤੁਹਾਡੇ ਕੋਲ ਇਨਸੂਲਿਨ ਨਾਲ। ਅਗਰ ਕੁਛ ਨਾ ਪਤਾ ਲੱਗੇ, ਪਹਿਲਾਂ ਜਿਹੜੇ ਆਉਂਦੇ ਹੁੰਦੇ ਉਹ ਮਿਲਾ ਲਈਦੇ ਹੁੰਦੇ ਨੇ, ਠੀਕ ਹੈ। ਜਿਵੇਂ ਥਾਇਰਾਇਡ ਹੈ, ਥਾਇਰਾਇਡ ਸਭ ਨੂੰ ਪਤਾ ਹੁੰਦਾ ਵੀ ਗਿੱਲੜ ਰੋਗ ਹੋ ਜਾਂਦਾ, ਇਹਦੇ ਨਾਲ ਮਿਲ ਜਾਣਾ। ਪਤਾਲੂ, ਠੀਕ ਹੈ, ਟੈਸਟੋਸਟੇਰੋਨ, ਠੀਕ ਹੈ, ਇਹ ਵਾਲਾ ਹੋ ਗਿਆ। ਉਸ ਤੋਂ ਬਾਅਦ ਹੋ ਗਿਆ ਤੁਹਾਡੇ ਕੋਲ ਪਿਊਸ਼ ਗ੍ਰੰਥੀ, ਠੀਕ ਹੈ, ਇਹ ਵਾਧਾ ਹਾਰਮੋਨ ਹੁੰਦੀ ਹੈ, ਇਹ ਇੱਥੇ ਹੋ ਗਈ। ਅੰਡਕੋਸ਼ ਐਸਟ੍ਰੋਜਨ ਹੋ ਗਿਆ ਤੁਹਾਡੇ ਕੋਲ। ਸੋ ਇਹ ਖਿਆਲ ਰੱਖਣਾ, ਪਤਾਲੂ ਨਾਲ ਟੈਸਟੋਸਟੇਰੋਨ ਹੈ। ਇੱਥੇ ਦੇਖੋ ਅੰਡਕੋਸ਼ ਲਿਖਿਆ ਹੋਇਆ ਸੀ ਤਾਂ ਗਲਤ ਕੀਤਾ ਸੀ, ਉਰੇ ਪਤਾਲੂ ਹੁੰਦਾ ਤਾਂ ਫਿਰ ਇਹ ਠੀਕ ਹੋ ਜਾਣਾ ਸੀਗਾ। ਅੰਡਕੋਸ਼ ਨਾਲ ਐਸਟ੍ਰੋਜਨ ਹੈ, ਜੇ ਉਰੇ ਅੰਡਕੋਸ਼ ਹੈ ਉਰੇ ਐਸਟ੍ਰੋਜਨ ਹੁੰਦਾ ਤਾਂ ਵੀ ਠੀਕ ਹੋ ਜਾਂਦਾ, ਠੀਕ ਹੈ। ਸੋ ਜਿਹੜਾ ਹੈਗਾ, ਚਲੋ ਔਰਤਾਂ ਵਿੱਚ ਪ੍ਰਜਨਨ ਦੀ ਉਮਰ ਸ਼ੁਰੂ ਹੁੰਦੀ ਹੈ ਜਦੋਂ ਮਾਸਿਕ ਚੱਕਰ ਸ਼ੁਰੂ ਹੁੰਦਾ ਹੈ। ਸੋ ਪਹਿਲੀ ਵਾਲੀ ਆਪਸ਼ਨ ਸਾਡੀ ਜਿਹੜੀ ਹੈਗੀ ਹੈ, ਉਹ ਟਰੂ ਹੋ ਜਾਣੀ। ਠੀਕ ਹੈ ਜੀ। ਸੋ ਅੱਗੇ ਚੱਲੀਏ ਜੀ। ਤੁਹਾਡੇ ਕੋਲ ਕਹਿੰਦਾ ਕਿਸ਼ੋਰਾਂ ਲਈ ਸਹੀ ਭੋਜਨ ਕੀ ਹੈ? ਸਹੀ ਭੋਜਨ ਕੀ ਹੈ? ਜਿਹੜੇ ਵੀ ਭੋਜਨ 'ਚ ਨਿਊਡਲ ਆ ਗਏ, ਪੀਜ਼ਾ ਆ ਗਏ, ਉਹ ਤਾਂ ਸਿੱਧੇ ਹੀ ਗਾਟੇ ਮਾਰ ਦਿਆ ਕਰੋ। ਸੋ ਦਾਲ, ਰੋਟੀ, ਸਬਜ਼ੀਆਂ। ਇਕੱਲੇ ਕਿਸ਼ੋਰਾਂ ਲਈ ਨਹੀਂ, ਸਭ ਲਈ। ਮਰਦੂ ਮਰਦਾਂ ਵਿੱਚ ਪਤਾਲੂ ਹੇਠ ਲਿਖਿਆਂ ਵਿੱਚੋਂ ਕੀ ਉਤਪੰਨ ਕਰਦੇ ਹਨ? ਹੁਣੇ ਤਾਂ ਕਰਕੇ ਆਏ ਹੋ ਤੁਸੀਂ, ਠੀਕ ਹੈ। ਆ ਦੇਖੋ, ਪਤਾਲੂ ਨੂੰ ਕਾਹਦੇ ਨਾਲ ਮਿਲਾਇਆ? ਟੈਸਟੋਸਟੇਰੋਨ ਨਾਲ। ਤਾਂ ਫਿਰ ਇਹਦਾ ਮਤਲਬ ਇਹਨੂੰ ਕਿੱਥੇ ਮਿਲਾਉਂਗੇ ਤੁਹਾਡੇ ਕੋਲ? ਸੋ ਇਹ ਲਾਜ਼ਮੀ ਆਣਾ ਜੀ, ਵੈਰੀ ਇੰਪੋਰਟੈਂਟ ਹੈ, ਇਹਨੇ ਲਾਜ਼ਮੀ ਆਣਾ। ਆਇਓਡੀਨ ਦੀ ਘਾਟ ਨਾਲ ਗਿੱਲੜ ਰੋਗ ਹੁੰਦਾ ਜੀ, ਠੀਕ ਹੈ। ਤਾਂ ਆ ਰਿਹਾ ਤੁਹਾਡੇ ਕੋਲ ਗਿੱਲੜ ਰੋਗ, ਥਾਇਰਾਇਡ ਗ੍ਰੰਥੀ। ਥਾਇਰਾਇਡ ਗ੍ਰੰਥੀ ਦੀ ਪ੍ਰੋਪਰ ਫੰਕਸ਼ਨਿੰਗ ਕਾਹਦੇ ਨਾਲ ਹੋਣੀ ਹੈ? ਆਇਓਡੀਨ ਨਾਲ ਹੋਣੀ ਹੈ, ਠੀਕ ਹੈ। ਉਸ ਤੋਂ ਬਾਅਦ ਸ਼ੱਕਰ ਰੋਗ ਕਿਸ ਹਾਰਮੋਨ ਦੀ ਕਾਹਦੇ ਕਰਕੇ ਹੁੰਦਾ? ਇਨਸੂਲਿਨ ਕਰਕੇ ਹੁੰਦਾ ਹੈ। ਇਨਸੂਲਿਨ ਦੀ ਕਮੀ ਕਰਕੇ ਸ਼ੱਕਰ ਰੋਗ ਹੋ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦਾ ਕੀ ਹੋਇਆ? ਕਿਸ਼ੋਰ ਅਵਸਥਾ ਦੀ ਪਰਿਭਾਸ਼ਾ ਦਿਓ। ਕੁਛ ਨਹੀਂ ਕਰਨਾ ਤੁਸੀਂ, ਠੀਕ ਹੈ ਜੀ। ਤੁਸੀਂ ਆਪਣੀ ਬੁੱਕ ਦੇ ਸਟਾਰਟਿੰਗ ਵਿੱਚ ਆ ਜਾਣਾ ਹੈ ਨਾ। ਦੇਖੋ, ਜਿਹੜੇ ਹੈਗੇ ਆ ਤੁਹਾਡੇ ਕੋਲ, ਤਾਂ ਕਿਸ਼ੋਰ ਅਵਸਥਾ ਦੀ ਉਰੋਂ ਤੁਹਾਨੂੰ ਡੈਫੀਨੇਸ਼ਨ ਜਿਹੜੀ ਹੈ, ਕਿਸ਼ੋਰ ਅਵਸਥਾ ਦੌਰਾਨ ਸਰੀਰ ਵਿੱਚ ਬਦਲਾਅ ਆਉਂਦੇ ਹਨ, ਵਿਅਕਤੀ ਦੀ ਪ੍ਰਜਨਨ ਪ੍ਰੌੜਤਾ ਵੱਧ ਜਾਂਦੀ। ਉਹ ਉਮਰ, ਤੁਸੀਂ ਬਸ ਸਿਰਫ ਇਹ ਲਿਖਣਾ, ਉਹ ਅਵਸਥਾ, ਇੱਥੇ ਕਿਸ਼ੋਰ ਅਵਸਥਾ ਲਿਖਿਆ, ਉਹ ਅਵਸਥਾ ਜਿਸ ਦੌਰਾਨ ਸਰੀਰ ਵਿੱਚ ਬਦਲਾਅ ਆਉਂਦੇ ਹਨ, ਸਰੀਰਕ, ਭਾਵਨਾਤਮਕ, ਮਾਨਸਿਕ ਵਿਕਾਸ ਅਤੇ ਸਮਾਂ ਹੁੰਦਾ, ਠੀਕ ਹੈ। ਸੋ ਜੇ ਹੋਰ ਐਡ ਕਰਨਾ ਤਾਂ ਆਹ ਵਾਲੀ ਚੀਜ਼ ਵੀ ਐਡ ਹੋ ਸਕਦੀ ਹੈ, ਠੀਕ ਹੈ। ਤੇ ਜੇ ਬੜਾ ਕੁਐਸਚਨ ਆ ਜੇ ਤਾਂ ਇੱਥੇ ਆ ਵੀ ਹੋ ਸਕਦਾ, ਕਿਸ਼ੋਰ ਅਵਸਥਾ ਵਿੱਚ ਪ੍ਰਜਨਨ ਵਿਕਾਸ ਹੁੰਦਾ ਹੈ, ਤੇ ਆਹ ਸਾਰੀਆਂ ਚੀਜ਼ਾਂ ਹੈਗੀਆਂ। ਹੁਣ ਤੁਸੀਂ ਤੁਹਾਨੂੰ ਤਾਂ ਤੁਸੀਂ ਤਾਂ ਸ਼ਾਰਟ ਕੁਐਸਚਨ ਹੈ ਤੁਹਾਡੇ ਕੋਲ, ਤਾਂ ਜਿਹੜਾ ਸ਼ਾਰਟ ਕੁਐਸਚਨ ਹੈ, ਸ਼ਾਰਟ ਕੁਐਸਚਨ ਤਾਂ ਇੰਨਾ ਉਹ, ਠੀਕ ਹੈ, ਠੀਕ ਹੈ। ਤਾਂ ਕਿਸ਼ੋਰ ਅਵਸਥਾ ਦੀ ਤੁਸੀਂ ਪਰਿਭਾਸ਼ਾ ਕੀ ਦੇਣੀ ਹੈ? ਜੀਵਨ ਦਾ ਉਹ ਪਲ ਹੈ ਨਾ, ਜੀਵਨ ਕਾਲ ਦਾ ਉਹ ਸਮਾਂ ਜਿਸ ਵਿੱਚ ਵੱਖ-ਵੱਖ ਪਰਿਵਰਤਨ ਸਰੀਰ ਚ ਆਉਂਦੇ ਨੇ। ਉਸ ਤੋਂ ਬਾਅਦ ਆਹੀ ਲਿਖ ਲਿਓ ਤੁਹਾਡੇ ਕੋਲ, ਠੀਕ ਹੈ ਨਾ। ਕਿਸ਼ੋਰ ਅਵਸਥਾ ਦੌਰਾਨ ਸਰੀਰ ਵਿੱਚ ਬਦਲਾਅ, ਜੀਵਨ ਦਾ ਉਹ ਪਲ ਜਾਂ ਅੰਤਰਾਲ ਜਦੋਂ ਪ੍ਰਜਨਨ ਵਿਕਾਸ ਕਾਰਨ ਸਰੀਰ ਵਿੱਚ ਪਰਿਵਰਤਨ ਹੁੰਦੇ ਹਨ, ਠੀਕ ਹੈ ਜੀ। ਸੋ ਇਹ ਵਾਲਾ ਪੋਰਸ਼ਨ ਤੁਸੀਂ ਜਿਹੜਾ ਹੈਗਾ ਲਿਖ ਲੋਗੇ ਤਾਂ ਤੁਹਾਡਾ ਜਿਹੜਾ ਉੱਪਰ ਮੈਂ ਹੋਰ ਲਿਖਦਾ, ਚਲੋ ਮੈਂ ਲਿਖ ਦਿੰਦਾ, ਜੀਵਨ ਦਾ ਉਹ ਕਾਲ, ਉਹ ਸਮਾਂ ਜਦੋਂ ਸਰੀਰ ਵਿੱਚ ਪ੍ਰਜਨਨ ਵਿਕਾਸ ਕਾਰਨ, ਜਦੋਂ ਪ੍ਰਜਨਨ ਵਿਕਾਸ ਕਾਰਨ ਸਰੀਰ ਵਿੱਚ ਪਰਿਵਰਤਨ ਆਉਂਦੇ ਹਨ।
ਠੀਕ ਹੈ, ਪਰ ਆਉਂਦੇ ਕਿਸ਼ੋਰ ਅਵਸਥਾ ਕਹਾਉਂਦੇ, ਕਿਸ਼ੋਰ ਅਵਸਥਾ ਅਵਸਥਾ ਕਹਾਉਂਦੀ ਹੈ। ਬਸ ਇਹ ਉਹ ਤੋਂ ਬਾਅਦ ਆ ਸਾਰਾ ਲਿਖ ਦਿਓ, ਗੱਲ ਖਤਮ। ਠੀਕ ਹੈ, ਸੋ ਇਹ ਵੀ ਹੋ ਗਿਆ ਤੁਹਾਡੇ ਕੋਲ। ਸੋ ਪਹਿਲਾ ਕੁਐਸਚਨ ਹੋ ਗਿਆ ਤੁਹਾਡੇ ਕੋਲ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਕੁਐਸਚਨ ਕੀ ਕਹਿ ਰਿਹਾ ਤੁਹਾਡੇ ਕੋਲ? ਠੀਕ ਹੈ, ਕਹਿੰਦਾ ਕੀ ਹੋਵੇਗਾ ਕਿ ਟੈਡਪੋਲ ਆਇਓਡੀਨ ਦੀ ਘਾਟ ਵਾਲੇ ਪਾਣੀ। ਟੈਡਪੋਲ ਹੁੰਦਾ ਕੀ ਹੈ? ਡੱਡੂ ਦਾ ਬੱਚਾ। ਇਹ ਪਤਾ ਤਾਂ ਹੋਵੇ ਨਾ ਪਹਿਲਾਂ ਤੁਹਾਡੇ ਕੋਲ। ਸੋ ਟੈਡਪੋਲ ਜਿਹੜਾ ਹੈ, ਇਹ ਡੱਡੂ ਦਾ ਬੱਚਾ ਹੁੰਦਾ ਜੀ, ਡੱਡੂ ਦਾ ਬੱਚਾ। ਹੁਣ ਸਵਾਲ ਇਹ ਹੈ ਤੁਹਾਡੇ ਕੋਲ, ਕਹਿੰਦਾ ਜੇ ਉਹਨੂੰ ਆਇਓਡੀਨ ਵਾਲੇ ਘਾਟ ਵਿੱਚ, ਠੀਕ ਹੈ, ਤਾਂ ਜਿਹੜਾ ਹੈਗਾ ਤੁਹਾਡੇ ਕੋਲ ਉਹਦੇ ਵਿੱਚ ਕੀ ਹੋਏਗਾ ਕਿ ਜਦੋਂ ਉਹਨੂੰ ਆਪਾਂ ਉਹਨੂੰ ਥਾਇਰੋਕਸਿਨ ਹਾਰਮੋਨ ਦੀ ਕਮੀ ਹੋ ਜਾਏਗੀ। ਬਸ ਇਹ ਖਿਆਲ ਰੱਖਣਾ ਤੁਹਾਡੇ ਕੋਲ, ਥਾਇਰੋਕਸਿਨ ਹਾਰਮੋਨ, ਕਿਉਂਕਿ ਜੇ ਆਇਓਡੀਨ ਘਟਿਆ ਤਾਂ ਥਾਇਰੋਕਸਿਨ ਹਾਰਮੋਨ ਦੀ ਕਮੀ ਹੋਣੀ ਹੈ, ਦੀ ਕਮੀ ਹੋਵੇਗੀ। ਠੀਕ ਹੈ, ਜਦੋਂ ਥਾਇਰੋਕਸਿਨ ਹਾਰਮੋਨ ਦੀ ਕਮੀ ਹੋਏਗੀ ਤਾਂ ਫਿਰ ਉਹ ਜਿਹੜਾ ਟੈਡਪੋਲ ਹੈ, ਉਹ ਕਮੀ ਕਰਕੇ ਬਾਲਗ ਅਵਸਥਾ ਵਿੱਚ ਨਹੀਂ ਪਹੁੰਚ ਸਕਣਗੇ ਅਤੇ ਟੈਡਪੋਲ ਬਾਲਗ ਨਹੀਂ ਬਣ ਪਾਉਣਗੇ ਬਣ ਪਾਉਣਗੇ। ਇੰਨਾ ਕੁ ਕੰਮ ਹੈ। ਠੀਕ ਹੈ ਜੀ। ਕਹਿੰਦਾ ਅੰਤਰਸਾਵੀ ਗ੍ਰੰਥੀਆਂ ਨੂੰ ਨਾੜੀ ਰਹਿਤ ਗ੍ਰੰਥੀਆਂ ਕਿਉਂ ਕਿਹਾ ਜਾਂਦਾ ਹੈਗਾ ਤੁਹਾਡੇ ਕੋਲ? ਕਿਉਂਕਿ ਇਹਨਾਂ ਵਿੱਚ ਕੋਈ ਨਾ, ਇਹ ਸਾਰੇ ਰਸਾਇਣਾਂ ਅਤੇ ਹਾਰਮੋਨਾਂ ਨੂੰ ਸਿੱਧੇ ਖੂਨ ਦੇ ਵਹਾਅ ਵਿੱਚ ਛੱਡਦੀਆਂ ਹਨ। ਇਹਨਾਂ 'ਚ ਪਹਿਲੀ ਚੀਜ਼ ਕੋਈ ਨਾੜੀ ਨਹੀਂ ਹੁੰਦੀ, ਕੋਈ ਨਾੜੀ ਨਹੀਂ ਹੁੰਦੀ। ਦੂਜਾ ਪੁਆਇੰਟ ਤੁਸੀਂ ਲਿਖਣਾ, ਇੱਥੇ ਲਿਖ ਦੇਣਾ ਜੀ, ਇਹਦਾ ਹੈ ਦੂਜਾ ਪੁਆਇੰਟ। ਠੀਕ ਹੈ, ਇਹ ਰਸਾਇਣਾਂ, ਇਹ ਹਾਰਮੋਨਾਂ ਨੂੰ ਲਿਖ ਲਓ, ਇਹ ਹਾਰਮੋਨਾਂ ਨੂੰ ਸਿੱਧੇ ਖੂਨ ਵਿੱਚ ਛੱਡਦੇ ਹਨ। ਇਹ ਹਾਰਮੋਨਾਂ ਨੂੰ ਸਿੱਧੇ ਖੂਨ ਵਿੱਚ ਛੱਡਦੇ ਹਨ। ਬਸ ਆਹ ਤਿੰਨ ਹੋ ਗਏ। ਠੀਕ ਹੈ ਜੀ। ਸੋ ਬਾਕੀ ਨੈਕਸਟ ਵੀਡੀਓ 'ਚ ਕਰਾਂਗੇ ਜੀ, ਕੁਝ ਬੁੱਕ ਚੋਂ ਵੀ ਲੱਭ ਦੂੰਗਾ ਤੁਹਾਨੂੰ। ਠੀਕ ਹੈ ਜੀ, ਜਦ ਤੱਕ ਫਟਾਫਟ ਸ਼ੇਅਰ ਕਰ ਦਿਓ ਤੁਹਾਡੇ ਕੋਲ। ਠੀਕ ਹੈ, thank you.